તો ભારત અને પાકિસ્તાન વચ્ચે હવે યુદ્ધ નક્કી છે જી હા પંજાબના ખેડૂતોને ચોવીસ કલાકમાં જ પોતાના ખેતરમાંથી પાક લઈ લેવાનો આદેશ આપી દેવામાં આવ્યો છે અટારી બોર્ડર પાસેના ખેડૂતોને ખેતરમાંથી તાત્કાલિક ધોરણે પાક લઈ લેવાનો બીએસએફે આદેશ આપ્યો છે બોર્ડર પાસેના ગામડાઓમાં આવેલા ગુરુદ્વારામાંથી પણ જાહેરાત કરીને ખેડૂતોને સાવચેત કરવામાં આવ્યા છે કે 24 કલાકમાં જ ખેડૂતો પોતાના ખેતરમાંથી ઊબો પાક લઈ સ્થળ પર છોડી દે તેમના પશુઓ અને જાનમાલની રક્ષા માટે જરૂરી પગલા લેવાના હોય તે પણ લઈ લે એટલે કે પાકિસ્તાનનો ਘੜੋ ਲਾਡੋ ਕਰਵਾਵਾਟੇ ਦੀ ਭਾਰਤੇ ਤਮਾਮ ਤਿਆਰੀਓ ਕਰੀ ਲਿਤੀ ਛੇ ਪੰਜਾਬ ਦਾ ਖੇਡੂ ਤੋਂ ਹੈ ਪਰ ਸੇਨਾ ਨੇ ਇੱਕ ਸੂਰਮਾ ਕਹੂ ਛੇ ਕਿ ਅਮੇ ਤਿਆਰ ਛੀਏ ਤਮੇ ਪਾਕਿਸਤਾਨ ਦਾ ਭੁੱਕਾ ਬੁਲਾਵੀ ਦੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੂਹ ਨਗਰ ਨਿਵਾਸੀਆਂ ਨੂੰ ਬੀਐਸਐਫ ਵੱਲੋਂ ਬੇਨਤੀ ਆ ਕਿ ਜਿੰਨਾ ਕਿਸਾਨ ਭਰਾਵਾਂ ਦੀ ਜਮੀਨ ਤਾਰੋਂ ਬਾਹਰ ਆ ਉਹ ਜਿਨ੍ਹਾਂ ਦੀ ਤੂੜੀ ਰਹਿੰਦੀ ਆ ਬਨਣ ਵਾਲੀ ਦੋ ਦਿਨਾਂ ਦੇ ਵਿੱਚ ਵਿੱਚ ਤੂੜੀ ਜਿਹੜੀ ਆ ਬਣਾ ਲੈਣ ਅਤੇ ਬਾਅਦ ਵਿੱਚ ਜਿਹੜੇ ਆ ਬੀਐਸਐਫ ਵੱਲੋਂ ਗੇਟ ਜਿਹੜੇ ਬੰਦ ਕਰ ਦਿੱਤੇ ਜਾਣੇ ਹਨ ਜੰਮੂ ਕਸ਼ਮੀਰ ਦੇ ਵਿੱਚ ਮਤਲਬ ਹੋਇਆ ਬਹੁਤ ਗਲਤ ਹੋਇਆ ਹੈ ਉਸ ਦੇ ਸਬੰਧ ਦੇ ਵਿੱਚ ਇੱਥੇ ਮਤਲਬ ਅਨਾਊਂਸਮੈਂਟ ਕਰਾਈ ਗਈ ਹੈ ਕੀ ਮਾਫੀ ਕਰਾਈ ਗਈ ਹੈ ਅਨਾਊਂਸਮੈਂਟ ਕਰਾਈ ਗਈ ਹੈ ਕਿ ਦੋ ਦਿਨ ਲਈ ਗੇਟ ਦੋ ਦਿਨ ਤੋਂ ਬਾਅਦ ਆ ਗੇਟ ਬੰਦ ਹੋ ਜਾਏਗਾ